ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਬਠਿੰਡੇ ਵਿਖੇ ਅੱਜ ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਮੀਡੀਆ ਔਰ ਸੋਸ਼ਲ ਮੀਡੀਆ ਜਿੰਨੇ ਵੀ ਸਾਡੇ ਸਾਥੀ ਆਏ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਯੁੱਧ ਨਸ਼ੇ ਵਿਰੁੱਧ ਤਹਿਤ ਜੋ ਮੁਹਿੰਮ ਪੂਰੇ ਪੰਜਾਬ ਵਿੱਚ ਚੱਲ ਰਹੀ ਆ, ਉਹਨੂੰ ਲੈ ਕੇ ਇਹ ਪ੍ਰੈਸ ਕਾਨਫਰੰਸ ਰੱਖੀ ਆ। ਜਿਵੇਂ ਕਿ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਜੋ ਕੌਮੀ ਕਨਵੀਨਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਸਾਡਾ ਨਸ਼ਾ ਸੰਯੁਕਤ ਜਿਹੜਾ ਮੋਰਚਾ ਗਾ, ਨਸ਼ਾ ਮੁਕਤੀ ਮੋਰਚਾ ਸ਼ੁਰੂ ਕੀਤਾਗਾ, ਉਹਦੇ ਸੰਬੰਧ ਵਿੱਚ ਮੈਨੂੰ ਮਾਲਵਾ ਵੈਸਟ ਦਾ ਕੋਆਰਡੀਨੇਟਰ ਲਾਇਆ ਜੀ। ਉਸੇ ਤਰ੍ਹਾਂ ਮੇਰੇ ਨਾਲ ਬੈਠੇ ਨੇ ਸਾਡੇ ਪ੍ਰਧਾਨ ਜਤਿੰਦਰ ਭੱਲਾ ਜੀ, ਇਹਨਾਂ ਨੂੰ ਜ਼ਿਲ੍ਹਾ ਕੋਆਰਡੀਨੇਟਰ ਲਾਇਆ ਤੇ ਨਾਲ ਹੀ ਅੱਜ ਅਸੀਂ ਤੁਹਾਡੇ ਰੂਬਰੂ ਹਲਕੇ ਦੇ ਕੋਆਰਡੀਨੇਟਰ ਕਰਾਂਗੇ, ਉਹ ਭੱਲਾ ਸਾਹਿਬ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਗੇ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਜਿਹੜੀ ਇਹ ਮੁਹਿੰਮ ਆ, ਇਹ ਹੁਣ ਮੁਹਿੰਮ ਸਾਡੀ ਇਕੱਲੇ ਅਖਬਾਰਾਂ 'ਚ ਜਾਂ ਸ਼ੋਸ਼ੇਬਾਜ਼ੀ 'ਚ ਬਣ ਕੇ ਨਹੀਂ ਰਹੂਗੀ। ਜਿਹੜਾ ਸੰਗਠਨ ਅਸੀਂ ਤਿਆਰ ਕੀਤਾਗਾ, ਇੱਕੋ ਏਜੰਡਾ ਸਰਕਾਰ ਦਾ, ਇੱਕੋ ਏਜੰਡਾ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਕਿ ਕਿਸੇ ਵੀ ਹਾਲਤ ਦੇ ਵਿੱਚ ਸਾਨੂੰ ਜਾਣਾ ਪਿਆਗਾ ਤਾਂ ਅਸੀਂ ਧਰਤੀ ਤੱਕ, ਗਰਾਊਂਡ ਤੱਕ, ਹਰ ਘਰ, ਹਰ ਉਸ ਮਾਂ, ਹਰ ਉਸ ਬੱਚੇ ਤੱਕ ਪਹੁੰਚ ਕਰਾਂਗੇ ਜਿਸ ਤੱਕ ਅੱਜ ਤੱਕ ਕੋਈ ਪਹੁੰਚ ਨਹੀਂ ਸਕਿਆ। ਕਿਉਂਕਿ ਪਹਿਲਾਂ ਪਾਰਟੀਆਂ ਕੰਮ ਕਰਦੀਆਂ ਨੇ ਤੇ ਉਹ ਮਹੀਨਾ ਦੋ ਮਹੀਨੇ ਲਗਾਤਾਰ ਕੰਮ ਕਰਕੇ ਢਿੱਲਾ ਪੈ ਜਾਂਦਾ ਕੰਮ ਤੇ ਮੁੜ ਕੁੜ ਕਹਾਣੀ ਉੱਥੇ ਹੀ ਰਹਿੰਦੀ ਆ। ਪਰ ਹੁਣ ਇਹ ਨਹੀਂ ਹੋਊਗਾ। ਹੁਣ ਤੁਹਾਨੂੰ ਅਸੀਂ, ਮੈਂ ਬਤੌਰ ਕੋਆਰਡੀਨੇਟਰ ਮਾਲਵਾ, ਜ਼ਿਲ੍ਹਾ ਪ੍ਰਧਾਨ ਜੀ ਸਾਡੇ ਭੱਲਾ ਸਾਹਿਬ, ਤੁਹਾਨੂੰ ਲਗਾਤਾਰ ਮੁੱਖ ਸਰਗਰਮੀਆਂ ਦੇ ਵਿੱਚ ਇਸ ਮਤਲਬ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਉਸ ਜਗ੍ਹਾ ਤੇ ਦੇਖਣ ਨੂੰ ਮਿਲਣਗੇ ਜਿੱਥੇ ਸਾਡੀ ਜ਼ਰੂਰਤ ਆ। ਸੋ ਨਾਲ ਹੀ ਨਾਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਣਾਗਾ ਕਿ ਜਿਹੜਾ ਹੁਣ ਸਾਡਾ ਅਗਲਾ ਏਜੰਡਾ ਗਾ, ਉਹ ਅੱਜ ਤੋਂ ਵੀਡੀਸੀ ਮੀਟਿੰਗ ਪੂਰੇ ਪੰਜਾਬ 'ਚ ਸ਼ੁਰੂ ਹੋਈ ਆ। ਅੱਜ ਸਾਡੇ ਕੇਜਰੀਵਾਲ ਸਾਹਿਬ ਪੰਜਾਬ ਆਏ ਹੋਏ ਨੇ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਉਹ ਵੀ ਅੱਜ ਉਹਨਾਂ ਨੇ ਅੰਮ੍ਰਿਤਸਰ ਤੋਂ ਸ਼ੁਰੂ ਕਰਨਾ ਸੀ, ਪਰ ਰਾਤ ਬਹੁਤ ਤੂਫਾਨ ਝੱਖੜ ਕਰਕੇ ਉਹ ਪ੍ਰੋਗਰਾਮ ਪੋਸਟਪੋਨ ਹੋ ਗਿਆ ਤੇ ਅੱਜ ਬਰਨਾਲਾ ਵਿਖੇ ਪ੍ਰੋਗਰਾਮ ਚੱਲ ਰਿਹਾ ਸੀ, ਫਿਰੋਜ਼ਪੁਰ ਹੋਇਆ, ਵੱਖ-ਵੱਖ ਜ਼ਿਲ੍ਹਿਆਂ 'ਚ ਹੋਇਆਗਾ। ਉਸੇ ਤਹਿਤ ਤੇ ਦਿਨ ਐਤਵਾਰ ਚਾਰ ਤਰੀਕ ਨੂੰ ਬਠਿੰਡੇ ਵੀ ਸਾਡੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ ਆ ਰਹੇ ਨੇ। ਪੂਰੀ ਵੀਡੀਸੀ ਮੀਟਿੰਗ ਹੋਊਗੀ ਤੇ ਉਹਦੇ ਵਿੱਚ ਪ੍ਰਸ਼ਾਸਨ ਤੇ ਉਹ ਸਮਾਜ ਸੇਵੀ ਸੰਸਥਾਵਾਂ ਹਰ ਇੱਕ ਪਿੰਡ ਦੇ ਵਿੱਚੋਂ ਲਈਆਂ ਗਈਆਂ ਨੇ। ਹਰ ਇੱਕ ਉਹ ਇਨਸਾਨ ਜਿਹੜਾ ਪਿੰਡ ਦੇ ਵਿੱਚ ਅੱਗੇ ਵੱਧ ਕੇ ਕੰਮ ਕਰਦਾ, ਸਮਾਜ ਲਈ ਕੰਮ ਕਰਦਾਗਾ, ਚਾਹੇ ਉਹ ਸਿਆਸੀ ਜੁੜਿਆ ਚਾਹੇ ਉਹ ਸਿਆਸੀ ਨਹੀਂ, ਉਹਨੂੰ ਸਾਰਿਆਂ ਨੂੰ ਸੱਦਾ ਪੱਤਰਾ ਸਰਕਾਰ ਵੱਲੋਂ, ਤਾਂ ਕਿ ਅਸੀਂ ਉਹਨਾਂ ਦੇ ਸਹਾਰੇ ਪਿੰਡ-ਪਿੰਡ, ਘਰ-ਘਰ, ਹਰ ਉਸ ਕੋਰਟ ਕਚਹਿਰੀ ਪਹੁੰਚ ਸਕੀਏ ਜਿੱਥੇ ਸਾਡੀ ਜ਼ਰੂਰਤ ਆ। ਹੁਣ ਮੈਂ ਬੇਨਤੀ ਕਰੂੰ ਸਾਡੇ ਭੱਲਾ ਸਾਹਿਬ ਨੂੰ ਕਿ ਉਹ ਜਿਹੜੇ ਸਾਡੇ ਕੋਆਰਡੀਨੇਟਰ ਹਲਕੇ ਦੇ ਲਾਏ ਨੇ ਉਹਨਾਂ ਬਾਰੇ ਤੇ ਆਪਣੇ ਵਿਚਾਰ ਰੱਖਣ।
ਬਹੁਤ ਹੀ ਸਤਿਕਾਰਯੋਗ।
ਸਾਰੇ।
ਬਹੁਤ ਹੀ ਸਤਿਕਾਰਯੋਗ ਸਾਡੇ ਬਠਿੰਡੇ ਜ਼ਿਲ੍ਹੇ ਦਾ ਸਮੁੱਚਾ ਮੀਡੀਆ, ਮੇਰੇ ਸਾਰੇ ਸਤਿਕਾਰਯੋਗ ਭਰਾ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਮਾਲਵਾ ਵੈਸਟ ਜ਼ੋਨ ਦੇ ਇੰਚਾਰਜ, ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਮਿਹਨਤੀ ਜੁਝਾਰੂ ਜਿਹੜੇ ਆਗੂ ਆ ਜਸ਼ਵਿੰਦਰਦੀਪ ਚਹਿਲ ਸਾਹਿਬ, ਇਹ ਆਏ ਨੇ। ਸੋ ਮੈਂ ਇਹਨਾਂ ਦਾ ਇੱਥੇ ਆਉਣ ਤੇ ਆਪਣੇ ਵੱਲੋਂ ਸਵਾਗਤ ਕਰਦਾ। ਔਰ ਜਿਵੇਂ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਬਹੁਤ ਜ਼ਿਆਦਾ ਗੰਭੀਰ ਹੈ। ਇਕੱਲੇ ਅਖਬਾਰੀ ਬਿਆਨ ਨਹੀਂ, ਇਕੱਲੀਆਂ ਗੱਲਾਂ ਨਹੀਂ, ਗਰਾਊਂਡ ਲੈਵਲ ਤੇ ਜਾ ਕੇ ਇਸ ਮੁਹਿੰਮ ਨੇ ਯੁੱਧ ਲੜਨਾ ਨਸ਼ਿਆਂ ਵਿਰੁੱਧ। ਸੋ ਪੂਰੀ ਟੀਮ ਦਾ ਜਿਹੜਾ ਗਠਨ ਹੈ ਉਹ ਲਗਭਗ ਅੱਸੀ ਪਰਸੈਂਟ ਹੋ ਗਿਆ, ਥੋੜਾ ਬਾਕੀ ਹੈ। ਜਿਵੇਂ ਸਾਡੀ ਸਟੇਟ ਦੀ ਬਾਡੀ ਸਾਰੀ ਅਨਾਉਂਸ ਹੋ ਚੁੱਕੀ ਹੈ, ਬਣ ਚੁੱਕੀ ਹੈ, ਸਾਡੇ ਜ਼ੋਨਾਂ ਦੇ ਇੰਚਾਰਜ ਅਪੁਆਇੰਟ ਹੋ ਚੁੱਕੇ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ ਜਿਵੇਂ ਮੈਂ ਲੱਗਿਆ ਬਠਿੰਡੇ ਦਾ ਲੱਗ ਚੁੱਕੇ ਨੇ। ਉਸ ਤੋਂ ਬਾਅਦ ਸਾਡੇ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਹਲਕਾ ਕੋਆਰਡੀਨੇਟਰ, ਜਿਵੇਂ ਜੇ ਜ਼ਿਲ੍ਹਾ ਬਠਿੰਡਾ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਸਾਡਾ ਮਿਹਨਤੀ ਆਗੂ ਆ ਰਾਜਵਿੰਦਰ ਸਿੰਘ ਰਾਮਪੁਰਾ ਫੂਲ ਤੋਂ ਬੈਠੇ ਨੇ, ਇੱਧਰ ਬੈਠੇ ਨੇ। ਸੋ ਮੇਰੇ ਨਾਲ ਬਲਕਾਰ ਸਿੰਘ ਜੀ ਭੋਖੜਾ, ਜਿਹੜੇ ਕਿ ਪਾਰਟੀ ਦੇ ਬਹੁਤ ਮਿਹਨਤੀ ਜੁਝਾਰੂ ਆਗੂ ਔਰ ਮਾ ਚੇਅਰਮੈਨ ਨੇ ਮਾਰਕੀਟ ਕਮੇਟੀ ਗੋਨਿਆਣਾ ਦੇ, ਇਹ ਸਾਡੇ ਭੁੱਚੋ ਹਲਕੇ ਦੇ ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ। ਨਾਲ ਹੀ ਗੁਰਸੇਵਕ ਸਿੰਘ ਬਾਂਡੀ, ਜਿਹੜੇ ਕਿ ਸਰਪੰਚ ਨੇ ਬਾਂਡੀ ਪਿੰਡ ਦੇ, ਇਹਨਾਂ ਨੂੰ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ ਜਿਹੜਾ ਕੋਆਰਡੀਨੇਟਰ ਲਾਇਆ ਗਿਆ। ਮਹਿੰਦਰ ਸਿੰਘ ਜੀ ਫੁੱਲੋਂ ਮੁੱਠੀ, ਬੜੇ ਪੁਰਾਣੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਨੂੰ ਬਠਿੰਡਾ ਸ਼ਹਿਰੀ ਦਾ ਜਿਹੜਾ ਹੈਗਾ ਅਸੀਂ ਕੋਆਰਡੀਨੇਟਰ ਲਾਇਆ ਗਿਆ। ਹਿੰਮਤ ਸਿੰਘ ਜਿਹੜੇ ਕਿ ਇੱਧਰ ਬੈਠੇ ਨੇ, ਮੌੜ ਵਿਧਾਨ ਸਭਾ ਹਲਕੇ ਤੋਂ ਮੈਂਬਰ ਪੰਚਾਇਤ ਨੇ, ਪਾਰਟੀ ਦੇ ਫਾਊਂਡਰ ਮੈਂਬਰ ਨੇ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਅਨਾਉਂਸ ਕੀਤੇ, ਪਰ ਪਹਿਲਾਂ ਤੋਂ ਇਹਨਾਂ ਦਾ ਸਾਰਾ ਪਿੰਡ ਇਸ ਮੁਹਿੰਮ ਦੇ ਵਿੱਚ ਕੁੱਦਿਆ ਵਾ ਤੇ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਕੋਈ ਵੀ ਜਿਹੜਾ ਵਿਅਕਤੀ ਆ ਉਹ ਚਿੱਟੇ ਵਗੈਰਾ ਦਾ ਨਸ਼ੇ ਦਾ ਕੋਈ ਸੇਵਨ ਨਹੀਂ ਕਰਦਾ ਗਾ। ਸਾਡੇ ਹਿੰਮਤ ਸਿੰਘ ਜੀ, ਹਰਜੀਤ ਸਿੰਘ ਜੀ ਤਲਵੰਡੀ ਸਾਬੋ ਤੋਂ ਸਾਡਾ ਨੌਜਵਾਨ ਆਗੂ ਹੈ, ਇਹ ਸਾਡੇ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਦਾ ਕੋਆਰਡੀਨੇਟਰ ਲਾਇਆ। ਮੇਰੇ ਕਹਿਣ ਦਾ ਭਾਵ ਕਿ ਚੇਅਰਮੈਨਾਂ ਦਾ ਇਸ ਮੁਹਿੰਮ ਦੇ ਵਿੱਚ ਕੋਆਰਡੀਨੇਟਰ ਲੱਗਣਾ, ਇਸ ਗੱਲ ਤੋਂ ਸਾਰੀ ਗੱਲ ਸਾਫ਼ ਤੇ ਸਪਸ਼ਟ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਬਹੁਤ ਜ਼ਿਆਦਾ ਗੰਭੀਰ ਹੈ। ਇਸ ਸੰਬੰਧੀ ਮੁੱਖ ਮੰਤਰੀ ਸਾਹਿਬ ਦੀਆਂ ਮੀਟਿੰਗਾਂ, ਸਾਡੇ ਮੰਤਰੀ ਮੰਡਲ ਦੀਆਂ ਮੀਟਿੰਗਾਂ, ਸਾਰੇ ਅਫਸਰਾਂ ਨਾਲ ਮੀਟਿੰਗਾਂ ਔਰ ਮੁੱਖ ਮੰਤਰੀ ਸਾਹਿਬ ਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਉਣਾ, ਮੰਤਰੀ ਜ਼ਿਲ੍ਹਿਆਂ ਦੇ ਵਿੱਚ ਆਉਣਾ, ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਨਸ਼ਿਆਂ ਦੇ ਖਿਲਾਫ, ਖਾਸ ਕਰਕੇ ਚਿੱਟੇ ਦੇ ਖਿਲਾਫ ਕਰੋ ਜਾਂ ਮਰੋ ਵਾਲੀ ਜਿਹੜੀ ਪੋਜੀਸ਼ਨ ਤੇ ਅਸੀਂ ਲੜਾਈ ਲੜ ਰਹੇ ਹਾਂ। ਇਸ ਮੁਹਿੰਮ ਦਾ ਯੁੱਧ ਜਿਹੜਾ ਯੁੱਧ ਹੈ, ਤੁਸੀਂ ਸਾਰੇ ਜਾਣਦੇ ਹੋ, ਯੁੱਧ ਦੇ ਵਿੱਚ ਕੋਈ ਜਿਹੜਾ ਜਦੋਂ ਯੁੱਧ ਲੜਿਆ ਜਾਂਦਾ, ਸਾਰੀ ਸ਼ਕਤੀ, ਸਾਰੀ ਐਨਰਜੀ, ਸਾਰੇ ਸਾਧਨ ਉਸ ਦੇ ਵਿੱਚ ਝੋਕ ਦਿੱਤੇ ਜਾਂਦੇ ਆ। ਔਰ ਸਾਨੂੰ ਇਸ ਗੱਲ ਦਾ ਬੇਹੱਦ ਖੁਸ਼ੀ ਤੇ ਮਾਣ ਵੀ ਮਹਿਸੂਸ ਕਰਦੇ ਆ ਕਿ ਕਈ ਵਾਰ ਸਰਕਾਰਾਂ ਮੁਹਿੰਮ ਵਿੱਢ ਦਿੰਦੀਆਂ ਤੇ ਉਹਨਾਂ ਮੁਹਿੰਮਾਂ ਨੂੰ ਲੋਕਾਂ ਦਾ ਸਾਥ ਨਹੀਂ ਮਿਲਦਾ। ਇਹ ਮੁਹਿੰਮ ਇਸ ਤਰ੍ਹਾਂ ਦੀ ਮੁਹਿੰਮ ਹੈ ਕਿ ਇਸ ਮੁਹਿੰਮ ਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਲੋਕ ਆ ਜਿਹੜੇ, ਇੱਥੋਂ ਤੱਕ ਕਿ ਰਾਜਨੀਤਿਕ ਪਾਰਟੀਆਂ ਦੇ ਚੰਗੇ ਲੋਕ, ਉਹ ਵੀ ਇਸ ਮੁਹਿੰਮ ਦਾ ਸਮਰਥਨ ਆ ਜਿਹੜਾ ਕਰ ਰਿਹਾ, ਸਹਿਯੋਗ ਕਰ ਰਿਹਾ। ਸਮੁੱਚਾ ਮੀਡੀਆ ਸਾਡਾ ਬਹੁਤ ਸਹਿਯੋਗ ਕਰ ਰਿਹਾ, ਸਾਰੇ ਆਫੀਸਰ ਸਾਹਿਬਾਨ ਬਹੁਤ ਸਹਿਯੋਗ ਕਰ ਰਹੇ ਆ। ਪੁਲਿਸ ਨੇ ਵੀ ਇਸ ਮੁਹਿੰਮ ਨੂੰ ਇੱਕ ਚੈਲੰਜ ਦੇ ਵਿੱਚ ਵਜੋਂ ਲਿਆ। ਡੀਜੀਪੀ ਸਾਹਿਬ ਨੇ ਇਕੱਤੀ ਮਈ ਦੀ ਜੇ ਡੈਡਲਾਈਨ ਦਿੱਤੀ ਹੈ, ਇਹਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਸਾਰੀ ਸਾਡੀ ਸਰਕਾਰ, ਸਾਰਾ ਸਾਡਾ ਪ੍ਰਸ਼ਾਸਨ ਇਸ ਮੁਹਿੰਮ ਦੇ ਪ੍ਰਤੀ ਗੰਭੀਰ ਹੈ। ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇਸ ਮੁਹਿੰਮ ਦਾ ਤੁਸੀਂ ਬਹੁਤ ਸਾਥ ਦੇ ਦੇ ਰਹੇ ਹੋ, ਮੈਂ ਬੇਨਤੀ ਕਰੂੰਗਾ ਹੋਰ ਸਾਥ ਦਿਓ, ਕਿਉਂਕਿ ਇਹ ਲੜਾਈ ਘਰ ਘਰ ਦੀ ਲੜਾਈ ਹੈ, ਇਹ ਲੜਾਈ ਆਪਣੀ ਸਾਰਾ ਸਾਂਝੇ ਦੀ ਲੜਾਈ ਹੈ, ਇਹ ਲੜਾਈ ਪੰਜਾਬ ਦੀ ਹੋਂਦ ਦੀ ਲੜਾਈ ਹੈ, ਪੰਜਾਬ ਨੂੰ ਬਚਾਉਣ ਦੀ ਲੜਾਈ ਹੈ। ਸੋ ਪੁਲਿਸ ਵੀ ਲੱਗੀ ਵੀ ਆ, ਪ੍ਰਸ਼ਾਸਨ ਵੀ ਲੱਗਿਆ ਹੋਇਆ, ਮਾਨ ਸਾਹਿਬ ਵੀ ਲੱਗੇ ਹੋਏ, ਅਸੀਂ ਵੀ ਲੱਗੇ ਹੋਏ ਆ, ਸਾਰੇ ਜਾਣੇ, ਕਿਉਂਕਿ ਪੰਜਾਬੀ ਦਾ ਜਿਹੜਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਪੰਜਾਬੀ ਉਹ ਅਣਖੀ ਯੋਧੇ ਨੇ ਜਿਹੜੇ ਪਾਸੇ ਪੈ ਜਾਣ ਇਹ ਵੱਡੇ ਵੱਡੇ ਜਿਹੜੇ ਹੈਗੇ ਆ ਤਖਤੇ ਉਖਾੜ ਕੇ ਸੱਟ ਦਿੰਦੇ ਆ। ਜਿਸ ਮੁਹਿੰਮ ਦੇ ਵਿੱਚ ਪੰਜਾਬੀ ਅੱਜ ਉਹ ਮੁਹਿੰਮ ਹਮੇਸ਼ਾ ਜਿੱਤਦੀ ਹੈ। ਸੋ ਸਾਨੂੰ ਪੂਰਨ ਆਸ ਤੇ ਉਮੀਦ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਜਿੱਤੇਗਾ, ਪੰਜਾਬ ਦੀ ਜਵਾਨੀ ਜਿੱਤੇਗੀ। ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆਦੇਸ਼ ਹੈ, ਉਹ ਟੀਚਾ ਉਹ ਪੂਰਾ ਹੋਊਗਾ ਤੇ ਅਸੀਂ ਸਾਡਾ ਜੋ ਉਹਨਾਂ ਦਾ ਸੁਪਨਾ ਸਜਾਇਆ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਤੇ ਇੱਕ ਸਮਾਂ ਆਊਗਾ ਅਸੀਂ ਮਾਣ ਮਹਿਸੂਸ ਕਰਾਂਗੇ ਕਿ ਸਰਦਾਰ ਭਗਵੰਤ ਸਿੰਘ ਮਾਨ ਸੂਬੇ ਦੇ ਇਸ ਸਮੇਂ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਨੇ ਚਿੱਟੇ ਦੀ ਬਿਮਾਰੀ ਹੈ ਜਿਹੜੀ ਨਸ਼ਿਆਂ ਦੀ ਬਿਮਾਰੀ ਹੈ, ਉਸ ਨੂੰ ਜੜੋਂ ਪੁੱਟਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਮੈਂ ਚਹਿਲ ਸਾਹਿਬ ਦਾ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਇਹਨਾਂ ਦਾ ਸਾਰੇ ਸਾਡੇ ਕੋਆਰਡੀਨੇਟਰ ਸਾਹਿਬਾਨ ਸਾਹਿਬਾਨਾਂ ਵੱਲੋਂ ਧੰਨਵਾਦ ਕਰਦਾ, ਸਵਾਗਤ ਕਰਦਾ ਤੇ ਨਾਲ ਹੀ ਸਾਰੇ ਜਿਹੜੇ ਸਾਡੇ ਸੀ ਹਲਕਿਆਂ ਦੇ ਕੋਆਰਡੀਨੇਟਰ ਅਪੁਆਇੰਟ ਕੀਤੇ ਨੇ, ਬੜੇ ਸੋਚ ਕੇ, ਸਮਝ ਕੇ, ਵਿਚਾਰ ਕੇ, ਲੰਮੀ ਇਹਨਾਂ ਦੇ ਨਾਲ ਵਿਚਾਰ ਚਰਚਾ ਕਰਕੇ ਵੀ ਤੁਸੀਂ ਭਾਈ ਕੰਮ ਕਰ ਸਕਦੇ ਹੋ। ਇਹ ਮੁਹਿੰਮ ਬਹੁਤ ਸਖਤ ਹੈ, ਇਸ ਮੁਹਿੰਮ ਦੇ ਵਿੱਚ ਬਹੁਤ ਸਾਨੂੰ ਕੰਮ ਕਰਨਾ ਪੈਣਾ। ਸਾਰੇ ਸਾਡੇ ਇਹਨਾਂ ਕੋਆਰਡੀਨੇਟਰ ਸਾਹਿਬਾਨਾਂ ਨੇ ਸਾਨੂੰ ਪੂਰਨ ਜਿਹੜਾ ਹੈਗਾ ਇਸ ਗੱਲ ਦਾ ਭਰੋਸਾ ਦਵਾਇਆ ਕਿ ਅਸੀਂ ਸਾਰੇ ਕੰਮ ਛੱਡ ਕੇ, ਸਾਰੇ ਕੰਮਾਂ ਨੂੰ ਤਿਆਗ ਕੇ ਅਸੀਂ ਇਸ ਮੁਹਿੰਮ ਦੇ ਵਿੱਚ ਤਨੋਂ ਮਨੋਂ ਧਨੋਂ ਚੌਵੀ ਘੰਟੇ ਹਾਜ਼ਰ ਹੋਵਾਂਗੇ। ਸੋ ਸਾਨੂੰ ਇਸ ਗੱਲ ਦਾ ਫਖਰ ਤੇ ਮਾਣ ਹੈ ਕਿ ਸਾਡੀ ਜਿਹੜੀ ਟੀਮ ਬਣੀ ਹੈ ਬਹੁਤ ਸੋਹਣੀ ਟੀਮ ਹੈ, ਸਾਰੇ ਕੋਆਰਡੀਨੇਟਰ ਸਾਹਿਬਾਨਾਂ ਤੇ ਸਾਨੂੰ ਬਹੁਤ ਮਾਣ ਹੈ। ਔਰ ਜਸਵਿੰਦਰ ਚਹਿਲ ਸਾਹਿਬ, ਇਹਨਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ, ਬਹੁਤ ਹਿੰਮਤੀ ਨੇ, ਬਹੁਤ ਮਿਹਨਤੀ ਨੇ। ਔਰ ਜਿਸ ਵੀ ਇਹਨਾਂ ਦਾ ਜਦੋਂ ਇਹਨਾਂ ਨੇ ਉੱਥੇ ਆਪਦੇ ਹਲਕੇ ਵੀ ਲੜਾਈ ਲੜੀ ਤਾਂ ਉੱਥੋਂ ਦੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਮਤਲਬ ਜ਼ਮੀਨ ਦੇ ਨਾਲ ਜੁੜਿਆ ਵਾ ਸਾਡਾ ਇਹ ਨੌਜਵਾਨ ਆਗੂ ਹੈ। ਸੋ ਅਸੀਂ ਸਾਰੇ ਜਾਣੇ ਇੱਕ ਦੂਜੇ ਨਾਲ ਹੱਥ ਮਿਲਾ ਕੇ, ਇੱਕ ਦੂਜੇ ਨਾਲ ਸੋਚ ਮਿਲਾ ਕੇ, ਤਕੜੇ ਹੋ ਕੇ ਅੱਗੇ ਵਧਣ ਦੇ ਪੂਰੀ ਅਸੀਂ ਯੋਜਨਾਬੰਦੀ ਕਰਾਂਗੇ। ਤੇ ਮੈਂ ਪੂਰਨ ਭਰੋਸੇ ਦੇ ਨਾਲ ਤੁਹਾਨੂੰ ਕਹਿ ਸਕਦਾ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਖਾਸ ਕਰਕੇ ਸਾਡੀ ਡਿਊਟੀ ਹੈ, ਇੱਥੇ ਤੁਹਾਨੂੰ ਰਿਜ਼ਲਟ ਦੇਵਾਂਗੇ, ਤੁਹਾਨੂੰ ਦੱਸਾਂਗੇ ਵੀ ਇਸ ਮੁਹਿੰਮ ਦੇ ਤਹਿਤ ਆਹ ਆਹ ਸਾਡੀਆਂ ਪ੍ਰਾਪਤੀਆਂ। ਕੋਠਾ ਗੁਰੂ ਮੇਰਾ ਪਿੰਡ ਹੈ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੱਲ੍ਹ ਹੀ ਅੱਧਾ ਕਿਲੋ ਚਿੱਟਾ ਉੱਥੇ ਇੱਕ ਨੌਜਵਾਨ ਤੋਂ ਫੜਿਆ ਗਿਆ। ਸੋ ਆਪ ਆਪਦੇ ਘਰ ਤੋਂ ਮੁਹਿੰਮ ਸ਼ੁਰੂ ਕੀਤੀ ਹੈ ਔਰ ਸਾਡਾ ਕੋਈ ਵੀ ਆਗੂ, ਤੁਹਾਨੂੰ ਤੁਹਾਨੂੰ ਪ੍ਰੈਸ ਹੈ, ਪ੍ਰੈਸ ਹਰੇਕ ਗੱਲ ਜਾਣਦੀ ਹੈ, ਸਾਡਾ ਕੋਈ ਆਗੂ ਚਿੱਟੇ ਵਾਲੇ ਦੇ ਮਗਰ ਨਹੀਂ ਜਾਊਗਾ, ਸਾਡਾ ਕੋਈ ਆਗੂ ਕਿਸੇ ਦੇ ਹੱਕ ਦੇ ਵਿੱਚ ਉਸ ਦੇ ਫੋਨ ਨਹੀਂ ਕਰੂਗਾ। ਚਿੱਟੇ ਵਾਲਿਆਂ ਵਾਸਤੇ, ਨਸ਼ੇ ਦੇ ਤਸਕਰਾਂ ਵਾਸਤੇ ਸਾਡੇ ਦਰਵਾਜ਼ੇ ਬਿਲਕੁਲ ਬੰਦ ਹੈ। ਸਾਨੂੰ ਉਹਨਾਂ ਦੀ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਨਹੀਂ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਮੈਂ ਪਿੰਡਾਂ ਦੇ ਵਿੱਚ ਮੇਰਾ ਬਹੁਤ ਜਾਣਾ ਆਉਣਾ ਜਾਣਾ। ਚਹਿਲ ਸਾਹਿਬ, ਤੁਸੀਂ ਸੋਚ ਕੇ ਦੇਖੋ ਕਿ ਅੱਗੇ ਰਵਾਇਤੀ ਪਾਰਟੀਆਂ ਦੇ ਚੋਣ ਮੁਹਿੰਮਾਂ ਚਿੱਟੇ ਵਾਲਿਆਂ ਦੇ ਘਰਾਂ ਤੋਂ ਚੱਲਦੀਆਂ ਹੁੰਦੀਆਂ ਸੀ। ਹੁਣ ਪਤਾ ਲੱਗਦਾ ਵੀ ਕਿੱਥੇ ਕਿੱਥੇ ਤਾਰਾਂ ਇਹਨਾਂ ਜੁੜੀਆਂ ਹੋਈਆਂ ਸੀ। ਹੁਣ ਪਤਾ ਲੱਗਦਾ ਵੀ ਕਿਹੜੇ ਕਿਹੜੇ ਅਨਸਰ ਨੇ ਜਿਨ੍ਹਾਂ ਦੇ ਪਿੱਛੇ ਸਿਆਸੀ ਪੁਸ਼ਤ ਪਨਾਹੀ ਹੁੰਦੀ ਸੀ, ਸਿਆਸੀ ਰਵਾਇਤੀ ਪਾਰਟੀ ਦੇ ਲੀਡਰ ਉਹਨਾਂ ਨੂੰ ਸ਼ਹਿ ਦਿੰਦੇ ਸੀ ਕਿਉਂਕਿ ਉਹਨਾਂ ਨੂੰ ਉਹ ਵਰਤਦੇ ਸੀ। ਸੋ ਸਾਡੇ ਵਾਸਤੇ ਉਹਨਾਂ ਦੇ ਦਰਵਾਜ਼ੇ ਬੰਦ ਹੈ, ਉਹਨਾਂ ਵਾਸਤੇ ਕਿਸੇ ਤਰ੍ਹਾਂ ਦੀ ਅਸੀਂ ਸਾਥ ਨਹੀਂ ਦੇਵਾਂਗੇ। ਅਸੀਂ ਡਟ ਕੇ ਉਹਨਾਂ ਦੇ ਖਿਲਾਫ ਚੱਲਾਂਗੇ, ਡਟ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਆ ਉਹ ਕਰਾਵਾਂਗੇ।
ਅੱਜ ਪ੍ਰਸ਼ਾਸਨ ਵੱਲੋਂ ਇੱਕ।